ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਇੱਕ ਜੈਂਟਸ ਸਵਾਟਰ ਬਣਾਉਣ ਲੱਗੇ ਹਾਂ। ਇਹ ਬਹੁਤ ਹੀ ਵਧੀਆ ਇਹ ਸਵਾਟਰ ਬਣਿਆ ਹੋਇਆ, ਬਿਲਕੁਲ ਰੈਡੀਮੇਡ ਸਵਾਟਰ ਵਾਂਗੂ ਲੱਗਦਾ। ਇਹ ਆਪਾਂ ਬਾਰਡਰ ਬਣਾਇਆ ਤੇ ਆਪਾਂ 6 ਸਲਾਈਆਂ ਆਪਾਂ ਥੱਲੇ ਇੱਕ ਰੰਗ ਦੀਆਂ ਪਾ ਲਈਆਂ ਖਾਕੀ ਦੀਆਂ, ਦੋ ਫਿਰ ਵਾਈਟ ਦੀਆਂ, ਫਿਰ ਦੋ ਖਾਕੀ ਦੀਆਂ, ਦੋ ਫਿਰ ਵਾਈਟ ਦੀਆਂ ਤੇ 6 ਸਲਾਈਆਂ ਫਿਰ ਆਪਾਂ ਉੱਪਰ ਬਣਾਈਆਂ। ਇਹ ਬਾਰਡਰ ਬਣਾ ਲਿਆ। ਬਾਰਡਰ ਤੋਂ ਉੱਪਰ ਇਹ ਡਿਜ਼ਾਈਨ ਬਣਾਇਆ ਆਪਾਂ। ਇਹ ਡਿਜ਼ਾਈਨ ਦੀ ਵੀਡੀਓ ਆਪਾਂ ਤੁਹਾਨੂੰ ਸੈਂਡ ਕਰਾਂਗੇ ਬਣਾ ਕੇ। ਤੇ ਹੁਣ ਆਪਾਂ ਇੱਥੋਂ ਤੱਕ ਬਣਾ ਲਿਆ ਸੀ ਆਪਾਂ ਬਾਰਡਰ ਤੋਂ ਉੱਪਰ ਦੋ ਗਿੱਠਾਂ, ਡੇਢ ਸਣੇ ਬਾਰਡਰ ਆਪਾਂ ਦੋ ਗਿੱਠਾਂ ਬਣਾਇਆ। ਇਹ ਦੋ ਗਿੱਠਾਂ ਤੇ ਆਪਾਂ ਮੋਢਾ ਕੱਢ ਲਿਆ। ਦੋ ਗਿੱਠਾਂ ਤੇ ਆਪਾਂ ਮੋਢਾ ਕੱਢਿਆ ਤੇ ਮੋਢੇ ਦੀ ਕਟਾਈ ਆਪਾਂ ਪਾ ਲਈ ਆ। ਪਹਿਲਾਂ ਆਪਾਂ ਚਾਰ ਘਟਾਏ, ਫਿਰ ਇੱਧਰਲੀ ਸਾਈਡ ਤੋਂ ਚਾਰ ਘਟਾਏ, ਫਿਰ ਤਿੰਨ, ਫਿਰ ਦੋ, ਫਿਰ ਇੱਕ। ਹੁਣ ਆਪਣੀ ਇਹ ਕਟਾਈ ਪੈ ਗਈ ਤੇ ਹੁਣ ਆਪਾਂ ਇਹਦਾ ਨਾ ਵੀ ਸ਼ੇਪ ਗਲਾ ਬਣਾਉਣਾ। ਤੇ ਹੁਣ ਆਪਾਂ ਤੁਹਾਨੂੰ ਉਹ ਗਲਾ ਬਣਾਉਣਾ ਦੱਸਾਂਗੇ ਵੀ ਵੀ ਸ਼ੇਪ ਗਲਾ ਕਿਵੇਂ ਆਪਾਂ ਕਰਨਾ। ਇਹ ਜਿਹੜੇ ਆਪਣੇ ਕੁੰਡੇ ਇਹਨਾਂ ਦੇ ਆਪਾਂ ਅੱਧ ਕਰ ਲੈਣਾ। ਅੱਧ ਆਪਣਾ ਵੀ ਆ ਡਿਜ਼ਾਈਨ ਦੇ ਹਿਸਾਬ ਨਾਲ ਆਪਣਾ ਤਿੰਨ ਲੈਣਾ ਵੀ ਆਹ ਤਾਂ ਆਪਣੀ ਮੋਢੇ ਵੱਲੀ ਆ ਗਈ ਤੇ ਇੱਕ ਆਹ ਤੇ ਇੱਕ ਦੋ ਤਿੰਨ, ਇਹ ਤਿੰਨ ਪੂਰੀਆਂ ਹੋ ਗਈਆਂ। ਤੇ ਇੱਧਰ ਵੀ ਇਹ ਮੋਢੇ ਦੀ ਹੋ ਗਈ ਤੇ 1 2 3, ਤਿੰਨ ਪੂਰੀਆਂ ਹੋ ਗਈਆਂ। ਤੇ ਇਹ ਜਿਹੜਾ ਕੁੰਡਾ ਇੱਧਰ ਵੀ ਤੇ ਇਹ ਕੁੰਡਾ ਇੱਧਰ, ਤੇ ਇਸੋਂ ਤਿੱਕਰ ਆਪਣਾ ਇਹ ਅੱਧ ਬਣਦਾ। ਇੱਥੋਂ ਤਿੱਕਰ ਆਪਾਂ ਇੱਧਰ ਕੁੰਡੇ ਪਾ ਲੈਣੇ ਆ। ਫਿਰ ਆਪਾਂ ਇੱਥੇ ਤੁਹਾਨੂੰ ਦੱਸਾਂਗੇ ਵੀ ਇੱਕ ਕੁੰਡਾ ਘਟਾ ਕੇ ਆਪਾਂ ਬਣਾਉਣਾ ਇਹ। ਇੱਥੋਂ ਤੱਕ ਆਪਣਾ ਇਹ ਅੱਧ ਹੋ ਗਿਆ, ਆਪਾਂ ਇੱਥੋਂ ਤੱਕ ਬਣਾ ਲਿਆ ਅੱਧਾ। ਤੇ ਹੁਣ ਆਪਾਂ ਸਿਲਾਈ ਇੱਥੋਂ ਅੱਗੇ ਨਹੀਂ ਲਿਜਾਣੀ ਤੇ ਆਪਾਂ ਵਾਪਸ ਇਸ ਤਰ੍ਹਾਂ ਹੀ ਮੋੜ ਲੈਣੀ ਆ। ਹੁਣ ਆਪਾਂ ਇੱਧਰੋਂ ਜਾਂਦੇ ਵਾਰ ਇੱਕ ਦੋਵਾਂ ਦਾ ਇੱਕ ਕੁੰਡਾ ਕਰ ਦੇਣਾ। ਸਾਰੀ ਉਲਟੀ ਸਿਲਾਈ ਆਪਾਂ ਜਿਹੜੀ ਇਸ ਤਰ੍ਹਾਂ ਬਣਾ ਦੇਣੀ ਆ। ਇੱਕ ਆਪਾਂ ਇਸ ਵਾਸਤੇ ਆਪਣਾ ਉਲਟੀ ਸਾਈਡ ਕੁੰਡਾ ਘਟੂਗਾ, ਇੱਕ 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 ਕੁੰਡਾ ਆਪਾਂ ਹਰੇਕ ਸਿਲਾਈ ਕੁੰਡਾ ਘਟਾਉਣਾ। ਸਾਰੀ ਸਿਲਾਈ ਪਾ ਕੇ ਦਿਖਾਉਣੇ ਤੁਹਾਨੂੰ। ਉਲਟੀ ਸਿਲਾਈ ਪਾ ਲਈ ਆਪਾਂ ਸਾਰੀ। ਹੁਣ ਆਪਣੀ ਸਿੱਧੀ ਸਿਲਾਈ ਆ ਗਈ। ਸਿੱਧੀ ਸਿਲਾਈ ਵੀ ਆਪਾਂ ਇਸੇ ਤਰ੍ਹਾਂ ਸਾਰੀ ਪਾ ਲੈਣੀ ਹੈ। ਇਹ ਜਿਵੇਂ ਆਪਣਾ ਡਿਜ਼ਾਈਨ ਹੈਗਾ ਬਣਾਇਆ ਉਵੇਂ ਆਪਾਂ ਬਣਾ ਲੈਣਾ। ਡਿਜ਼ਾਈਨ ਦੀ ਵੀਡੀਓ ਤੁਹਾਨੂੰ ਦੱਸਾਂਗੇ ਬਣਾ ਕੇ ਕਿਵੇਂ ਬਣਾਈ ਆਪਾਂ। ਇਹ ਸਾਰੀ ਸਿਲਾਈ ਆਪਾਂ ਤੁਹਾਨੂੰ ਪਾ ਕੇ ਦਿਖਾਉਣੇ। ਸਿੱਧੀ ਸਾਈਡ ਤੋਂ ਉੱਥੋਂ ਤੱਕ ਆਪਾਂ ਸਿਲਾਈ ਪਾ ਲੈਣੀ ਆ, ਕੋਈ ਕੁੰਡਾ ਨਹੀਂ ਘਟਾਉਣਾ। ਤੇ ਉਲਟੀ ਸਾਈਡ ਤੋਂ ਇੱਕ ਕੁੰਡਾ ਘਟਾਉਣਾ, ਕੁੰਡੇ ਇੱਕ ਇੱਕ ਕੁੰਡਾ ਕਰਕੇ ਆਪਾਂ ਘਟਾਈ ਜਾਣਾ।
ਆਪਾਂ ਸਿੱਧੀ ਸਾਈਡ ਤੋਂ ਸਿਲਾਈ ਪਾ ਲਈ ਅੱਧ ਤਾਈਂ। ਇੱਥੇ ਆਪਾਂ ਅੱਗੇ ਇੱਕ ਕੁੰਡਾ ਘਟਾਇਆ ਸੀ ਉਲਟੀ ਸਾਈਡ ਤੋਂ। ਹੁਣ ਆਪਾਂ ਫੇਰ ਇਸੇ ਤਰ੍ਹਾਂ ਹੀ ਉਲਟੀ ਸਾਈਡ ਤੋਂ ਇੱਕ ਕੁੰਡਾ ਫੇਰ ਘਟਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਇਹ ਕਟਾਈ ਪਾਈ ਜਾਣੀ ਆ। ਇੱਕ ਕੁੰਡਾ ਘਟਾ ਕੇ ਆਪਾਂ ਗਲਮੇ ਵਾਲੀ ਸਾਈਡ ਤੋਂ ਇੱਕ ਕੁੰਡਾ ਘਟਾਈ ਜਾਣਾ ਹਰੇਕ ਵਾਰੀ। ਤੇ ਇਧਰੋਂ ਆਪਾਂ ਮੋਢਾ ਆਪਾਂ ਸਿੱਧਾ ਹੀ ਬੁਣਨਾ, ਇਧਰੋਂ ਕੋਈ ਨਹੀਂ ਘਟਾਉਣਾ। ਜਦੋਂ ਆਪਣੀ ਇਸ ਸਾਈਡ ਤੇ 10 ਕੁੰਡੇ, 20 ਕੁੰਡੇ ਜਾਣੀ ਰਹਿ ਗਏ, 10 ਜੋਟੇ 20 ਕੁੰਡੇ ਰਹਿ ਗਏ, ਓਨਾ ਚਿਰ ਇਹ ਆਪਾਂ ਸਾਰੇ ਇੱਕ ਇੱਕ ਕੁੰਡਾ ਕਰਕੇ ਘਟਾਈ ਜਾਣਾ। ਨਾਲੇ ਆਪਣਾ ਗਲਮਾ ਬਣ ਜੂਗਾ ਪੂਰਾ, ਨਾਲੇ ਆਪਣਾ ਮੋਢਾ ਪੂਰਾ ਹੋ ਜੂਗਾ ਇੱਕ ਇੱਕ ਕੁੰਡੇ ਘਟਾਉਣ ਨਾਲ। ਫਿਰ ਤੁਹਾਨੂੰ ਬਾਅਦ ਚ ਸਾਰੀ ਕਟਾਈ ਪਾ ਕੇ ਆਪਾਂ ਦਿਖਾਉਣੇ ਆ। ਉਲਟੀ ਸਾਈਡ ਤੋਂ ਇੱਕ ਕੁੰਡਾ ਘਟਾਈ ਜਾਣਾ। ਜਦੋਂ ਆਪਾਂ ਇੱਧਰਲੀ ਸਾਈਡ ਚਲੇ ਗਏ ਧਾਗਾ ਲਾ ਕੇ, ਫਿਰ ਇੱਧਰੋਂ ਸਿੱਧੀ ਸਾਈਡ ਤੋਂ ਇੱਕ ਕੁੰਡਾ ਘਟੀ ਜਾਊਗਾ। ਤੁਹਾਨੂੰ ਇਹ ਘਟਾ ਕੇ ਦਿਖਾਉਣੇ ਆਪਾਂ ਸਾਰਾ। ਆਪਾਂ ਇੱਧਰਲੀ ਸਾਈਡ ਤੋਂ ਮੋਢਾ ਬਣਾ ਲਿਆ ਹੈ ਨਾ, ਨਾਲੇ ਇਹ ਗਲਾ ਬਣ ਗਿਆ ਆਪਣਾ। ਇੱਕ ਇੱਕ ਕੁੰਡਾ ਘਟਾ ਕੇ ਆਪਣੇ ਇੱਥੇ 11 ਕੁੰਡੇ ਰਹਿ, 22 ਕੁੰਡੇ ਰਹਿ ਗਏ, 11 ਜੋਟੇ। ਇੱਕ ਇੱਕ ਘਟਾ ਕੇ ਆਪਾਂ ਇਸ ਤਰ੍ਹਾਂ ਬਣਾ ਲਿਆ, ਆਪਣਾ ਵੀ ਸ਼ੇਪ ਗਲਾ ਬਣ ਗਿਆ। ਹੁਣ ਆਪਾਂ ਇੱਧਰਲੀ ਸਾਈਡ ਤੋਂ ਵੀ ਇਸੇ ਤਰ੍ਹਾਂ ਘਟਾਉਣਾ, ਇੱਕ ਇੱਕ ਕੁੰਡਾ ਘਟਾ ਕੇ ਆਪਾਂ ਬਣਾਉਂਦੇ ਜਾਣਾ। ਇੱਥੇ ਹੁਣ ਆਪਾਂ ਧਾਗਾ ਤੋੜ ਲਿਆ ਸੀ। ਹੁਣ ਆਪਾਂ ਇੱਧਰਲੀ ਸਾਈਡ ਤੋਂ ਵੀ ਗਲਾ ਬਣਾ ਲਿਆ। ਇੱਕ ਇੱਕ ਕੁੰਡਾ ਘਟਾ ਕੇ ਆਪਾਂ ਇਹ ਇੱਥੇ ਆਪਣੇ 22 ਕੁੰਡੇ ਰਹਿ ਗਏ ਆ, 10 11 ਜੋਟੇ ਤੇ 22 ਕੁੰਡੇ ਬਣ ਗਏ। ਦੂਹਰੇ ਕੁੰਡੇ ਆਪਣੇ 11 ਹੋ ਗਏ ਤੇ ਕਹਿਰਾ ਕਹਿਰਾ 22 ਹੋ ਗਏ। ਆਪਣੇ 22 ਰਹਿ ਗਏ ਇੱਥੇ ਤੇ ਇੱਕ ਇੱਕ ਕੁੰਡਾ ਕਰਕੇ ਆਪਾਂ ਇਸ ਤਰ੍ਹਾਂ ਕਟਾਈ ਪਾਈ ਗਏ। ਵੀ ਸ਼ੇਪ ਗਲਾ ਬਣਾਉਣਾ ਆਪਣਾ ਇਹ। ਇਧਰੋਂ ਆਪਣਾ ਮੋਢਾ ਘਟ ਗਿਆ ਤੇ ਹੁਣ ਆਪਾਂ ਜਿਹੜਾ ਇੱਧਰਲੀ ਸਾਈਡ ਤੋਂ ਸ਼ੁਰੂ ਕਰਨਾ। ਹੁਣ ਆਪਾਂ ਦੂਸਰਾ ਮੋਢਾ ਬਣਾਉਣਾ। ਇਹ ਆਪਾਂ ਧਾਗਾ ਨਾਲ ਅਟੈਚ ਕਰ ਲਿਆ। ਹੁਣ ਆਪਾਂ ਇੱਧਰਲੀ ਸਾਈਡ ਤੇ ਵੀ ਦੋਵਾਂ ਕੁੰਡਿਆਂ ਦਾ ਇੱਕ ਇੱਕ ਕੁੰਡਾ ਕਰੀ ਜਾਣਾ। ਇਹ ਆਪਾਂ ਹੁਣ ਸਿੱਧੀ ਸਾਈਡ ਤੋਂ ਕਰਨਾ। ਇਸ ਤਰ੍ਹਾਂ ਆਪਾਂ ਸਿੱਧੀ ਸਾਈਡ ਤੋਂ ਇੱਕ ਕੁੰਡਾ ਘਟਾਤਾ ਹਰੇਕ ਸਿਲਾਈ। ਉਲਟੀ ਸਿਲਾਈ ਆਪਾਂ ਸਾਰੀ ਉਵੇਂ ਪਾ ਦੇਣੀ ਆ ਤੇ ਜਿਹੜੀ ਸਿੱਧੀ ਸਿਲਾਈ ਤੇ ਇੱਕ ਕੁੰਡਾ ਘਟਾਈ ਜਾਣਾ। ਹੁਣ ਆਪਣਾ ਜਿਵੇਂ ਕੁੰਡੇ ਹੈਗੇ ਆਪਾਂ ਉਸੇ ਤਰ੍ਹਾਂ ਹੀ ਕੁੰਡੇ ਬਣਾ ਲੈਣੇ। ਇਹ ਸਾਰੀ ਸਿਲਾਈ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੀ ਹੈ, ਇੱਕ ਉਲਟੀ ਸਿਲਾਈ ਵੀ। ਹੁਣ ਆਪਾਂ ਸਿੱਧੀ ਸਾਈਡ ਤੇ ਫੇਰ ਆ ਗਏ। ਹੁਣ ਸਿੱਧੀ ਸਾਈਡ ਤੋਂ ਫੇਰ ਆਪਾਂ ਇਸ ਤਰ੍ਹਾਂ ਬੈਕ ਸਾਈਡ ਸਿਲਾਈ ਪਾ ਕੇ ਦੋਵਾਂ ਦਾ ਇੱਕ ਕਰ ਦੇਣਾ ਆਪਾਂ। ਇਸੇ ਤਰ੍ਹਾਂ ਹੀ ਆਪਾਂ ਇਹ ਬਣਾਉਂਦੇ ਜਾਣਾ। ਜਦੋਂ ਆਪਣੇ ਫੇਰ ਇਹ 22 ਕੁੰਡੇ ਰਹਿ ਗਏ ਤਾਂ ਆਪਾਂ ਇਹ ਸਾਰੇ ਕੁੰਡੇ ਇੰਨੇ ਘਟਾਈ ਜਾਣੇ ਆ। ਇੱਕ ਕੁੰਡਾ ਕਰਕੇ ਆਪਾਂ ਇਧਰੋਂ ਘਟਾਈ ਜਾਣਾ ਤੇ ਆਪਣੇ ਇਹਦੇ ਵਾਂਗੂ 22 ਕੁੰਡੇ ਜਦੋਂ ਰਹਿ ਗਿਆ ਉਦੋਂ ਆਪਾਂ ਬਸ ਕਰ ਜਾਣਾ। ਫਿਰ ਆਪਾਂ ਇਹਦੇ ਮੋਢੇ ਜੋੜਨੇ ਦੱਸਾਂਗੇ ਤੁਹਾਨੂੰ ਕਿਵੇਂ ਜੋੜਾਂਗੇ। ਆਪਾਂ ਦੋਨੇ ਪਾਸੋਂ ਗਲੇ ਦੀ ਕਟਾਈ ਪਾ ਲਈ ਤੇ ਇੱਧਰਲਾ ਆਪਾਂ ਮੋਢਾ ਵੀ ਜੋੜਤਾ ਪਿਛਲੇ ਪਾਸੇ ਨਾ, ਬੈਕ ਸਾਈਡ ਨਾ। ਤੇ ਹੁਣ ਆਪਾਂ ਜਿਹੜੇ ਇਧਰੋਂ ਕੁੰਡੇ ਸੀ ਇਹ ਪਾ ਲਏ ਆ। ਜਿੰਨੇ ਕੁੰਡੇ ਆਪਣੇ ਇੱਧਰ ਆਪਾਂ ਆਹ 11 ਜੋਟੇ ਰੱਖੇ ਸੀ, 22 ਕੁੰਡੇ, ਤੇ ਇੱਧਰ ਵੀ ਆਪਾਂ 22 ਕੁੰਡੇ ਰੱਖ ਲਏ ਆ। ਤੇ ਹੁਣ ਆਪਾਂ ਇਹ ਸਿਲਾਈ ਨਾਲ ਤਿੰਨਾਂ ਨਾਲ ਇਹ ਬੰਦ ਕਰਾਂਗੇ। ਇੱਧਰੋਂ ਇੱਕ ਸਿਲਾਈ ਆਪਾਂ ਇਹ ਦੋਨੇ ਇਸ ਤਰ੍ਹਾਂ ਲਾ ਲੈਣੇ ਆ ਉਲਟੀ ਸਾਈਡ ਤੋਂ, ਇਸ ਤਰ੍ਹਾਂ ਲਾ ਲਏ। ਜਿਹੜੀ ਆਪਣੀ ਇਹ ਸਿਲਾਈ, ਇਹ ਸਿਲਾਈ ਨਾਲ ਆਪਾਂ ਇਹ ਆਪਣਾ ਧਾਗਾ ਇਧਰੋਂ ਆਪਾਂ ਇੱਕ ਕੁੰਡਾ ਲਵਾਂਗੇ ਇਸ ਸਿਲਾਈ ਚੋਂ, ਤੇ ਇੱਕ ਕੁੰਡਾ ਆਪਾਂ ਇਸ ਸਿਲਾਈ 'ਚ ਪਾ ਲੈਣਾ ਇਹ ਕੁੰਡਾ, ਤੇ ਫਿਰ ਇਧਰੋਂ ਲੈ ਕੇ ਦੋਵਾਂ ਦਾ ਆਪਾਂ ਇੱਕ ਕੁੰਡਾ ਕਰ ਲੈਣਾ। ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਤਾ ਇੱਥੇ। ਇਹ ਕੁੰਡੇ ਲਾਹ ਦੇਣੇ ਸਿਲਾਈ ਚੋਂ ਆਪਾਂ। ਫੇਰ ਆਪਾਂ ਇਧਰੋਂ ਇੱਕ ਕੁੰਡਾ ਲੈ ਲੈਣਾ ਤੇ ਇਹਨੂੰ ਇਸ ਸਿਲਾਈ 'ਚ ਪਾ ਲੈਣਾ, ਤੇ ਇਸ ਕੁੰਡੇ ਨੂੰ ਵੀ ਆਪਾਂ ਇਸ ਸਿਲਾਈ 'ਚ, ਫੇਰ ਆਪਾਂ ਤਿੰਨਾਂ ਦਾ ਇੱਕ ਕਰ ਦੇਣਾ। ਫੇਰ ਇਧਰੋਂ ਇੱਕ ਕੁੰਡਾ ਲੈ ਲਿਆ, ਫੇਰ ਇਹਨੂੰ ਵਾਪਸ ਪਾ ਲਿਆ ਸਿਲਾਈ 'ਚ, ਫੇਰ ਇਧਰੋਂ ਇੱਕ ਲੈ ਲਿਆ, ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਕਰਤਾ। ਫੇਰ ਇਧਰਲੀ ਸਿਲਾਈ 'ਚੋਂ ਇੱਕ ਕੁੰਡਾ ਲੈ ਲਿਆ, ਇਸ ਸਿਲਾਈ 'ਚ ਪਾ ਲਿਆ, ਇਸ ਕੁੰਡੇ ਨੂੰ ਵੀ ਪਾ ਲਿਆ, ਤੇ ਫਿਰ ਇੱਕ ਇਸ ਸਿਲਾਈ ਤੋਂ ਲੈ ਕੇ ਤਿੰਨਾਂ ਕੁੰਡਿਆਂ ਦਾ ਇੱਕ ਇੱਕ ਕੁੰਡਾ ਕਰੀ ਜਾਣਾ। ਇਸੇ ਤਰ੍ਹਾਂ ਹੀ ਆਪਾਂ ਕੁੰਡੇ ਲੈ ਲੈ ਕੇ ਇਹਨੂੰ ਸਾਰੇ ਕੁੰਡੇ ਬੰਦ ਕਰ ਦੇਣੇ ਆ। ਇਸੇ ਤਰ੍ਹਾਂ ਬੰਦ ਕਰ ਦੇਣੇ ਆਪਾਂ ਸਾਰੇ। ਤੁਹਾਨੂੰ ਬੰਦ ਕਰਕੇ ਦਿਖਾਉਣੇ, ਇੱਥੋਂ ਲਿੱਕਰ ਸਾਰੇ ਐਵੇਂ ਬੰਦ ਕਰ ਦੇਣੇ ਆ। ਇਹ ਆਪਣੇ ਸਾਰੇ ਕੁੰਡੇ ਬੰਦ ਹੋ ਚੱਲੇ। ਇਹ ਕੁੰਡਾ ਫੇਰ ਆਪਾਂ ਇੱਧਰੋਂ ਪਾ ਲਿਆ, ਦੋ ਰਹਿ ਗਏ। ਫਿਰ ਇੱਧਰੋਂ ਇੱਕ ਸਿਲਾਈ ਚੋਂ ਲੈ ਲਿਆ ਕੁੰਡਾ, ਤਿੰਨਾਂ ਕੁੰਡਿਆਂ ਦਾ ਇੱਕ ਕਰਤਾ। ਫਿਰ ਇੱਧਰੋਂ ਲੈ ਲਿਆ, ਇਹਨੂੰ ਸਿਲਾਈ 'ਚ ਪਾ ਲਿਆ ਇਸ 'ਚ, ਇਹ ਸਿਲਾਈ ਆਪਾਂ ਰੱਖ ਦਿੰਨੇ ਆ। ਫਿਰ ਇਹ ਕੁੰਡਾ ਇੱਧਰ ਪਾ ਲਿਆ ਤੇ ਫਿਰ ਇਹ ਵੀ ਆਪਾਂ ਤਿੰਨਾਂ ਦਾ ਇੱਕ ਕਰਤਾ। ਹੁਣ ਤਾਂ ਆਪਣਾ ਇੱਥੇ ਇੱਕ ਕੁੰਡਾ ਰਹਿ ਗਿਆ ਇਹ, ਇਹਦੇ ਵਿੱਚ ਦੀ ਆਪਾਂ ਇਸ ਤਰ੍ਹਾਂ ਇਹ ਜਿਹੜਾ ਧਾਗਾ ਇਹਨੂੰ ਐਂ ਕੱਢ ਦੇਣਾ ਤੇ ਬੰਦ ਹੋ ਜਾਣਾ ਆਪਣਾ। ਇਹ ਸਾਰਾ ਬੰਦ ਹੋ ਗਿਆ ਮੋਢਾ ਇਸ ਤਰ੍ਹਾਂ। ਦੋਨੇ ਆਪਾਂ ਮੋਢੇ ਬੰਦ ਕਰ ਲਏ। ਹੁਣ ਆਪਣਾ ਧਾਗਾ ਹੈਗਾ ਇੱਥੇ ਹਜੇ, ਤੇ ਇਸ ਧਾਗੇ ਨਾਲ ਆਪਾਂ ਜਿਹੜੇ ਇੱਧਰੋਂ ਗਲੇ ਦੇ ਕੁੰਡੇ ਚੱਕਾਂਗੇ ਇਸ ਤਰ੍ਹਾਂ। ਦੋਨੇ ਮੋਢੇ ਜੋੜ ਲਏ ਜਦੋਂ ਆਪਾਂ ਇਸ ਤਰ੍ਹਾਂ, ਫਿਰ ਹੁਣ ਆਪਾਂ ਗਲੇ ਦੇ ਕੁੰਡੇ ਚੱਕਣੇ ਆ ਇੱਧਰੋਂ। ਹੁਣ ਆਪਾਂ ਸਲਾਈਆਂ ਲਾਵਾਂਗੇ ਇਹਦੇ। ਇਹ ਸਲਾਈਆਂ ਨਾਲ ਆਪਾਂ ਗਲਾ ਬਣਾਵਾਂਗੇ। ਚਾਰ ਸਲਾਈਆਂ ਇਹ, ਇਹਨਾਂ ਸਲਾਈਆਂ ਦੇ ਦੋਨੇ ਪਾਸੇ ਮੂੰਹ ਆ, ਇੱਧਰ ਵੀ ਤੇ ਇੱਧਰ ਵੀ ਮੂੰਹ। ਇਹ ਚਾਰਾਂ ਸਲਾਈਆਂ ਨਾਲ ਆਪਾਂ ਬੁਣਾਂਗੇ, ਦੋਨੇ ਪਾਸੇ ਦੋਨਾਂ ਸਾਈਡ ਤੋਂ ਮੂੰਹ ਆ। ਇਸੇ ਤਰ੍ਹਾਂ ਹੀ ਆਪਾਂ ਕੁੰਡੇ ਚੱਕ ਲੈਣੇ ਆ। ਹੁਣ ਆਪਾਂ ਇੱਥੋਂ ਇਹਦੇ ਕੁੰਡੇ ਚੱਕਣੇ ਸ਼ੁਰੂ ਕਰਾਂਗੇ। ਇਹ ਪਿਛਲੇ ਕੁੰਡੇ ਆਪਾਂ ਹਜੇ ਇਸੇ ਤਰ੍ਹਾਂ ਹੀ ਰਹਿਣ ਦੇਣੇ ਸਲਾਈ 'ਚ, ਇਹ ਬਾਅਦ 'ਚ ਆਪਾਂ ਸਲਾਈ ਇੱਧਰ ਲਾਵਾਂਗੇ। ਹੁਣ ਜਿਹੜਾ ਇਹ ਧਾਗਾ ਆਪਾਂ ਇਸ ਤਰ੍ਹਾਂ ਇੱਥੋਂ ਆਪਾਂ ਇਹ ਚੱਕੀ ਜਾਣਾ ਇਸ ਤਰ੍ਹਾਂ। ਇਹ ਧਾਗੇ ਨਾਲ ਆਪਾਂ ਇਸ ਤਰ੍ਹਾਂ ਆਪਾਂ ਕੁੰਡੇ ਚੱਕੀ ਜਾਣੇ ਆ। ਜਿੰਨੇ ਆਪਾਂ ਨੂੰ ਕੁੰਡੇ ਚਾਹੀਦੇ ਆ, ਇੰਨੇ ਆਪਾਂ ਕੁੰਡੇ ਚੱਕ ਲੈਣੇ ਸਾਰੀ ਸਾਈਡ ਤੋਂ। ਇਸ ਤਰ੍ਹਾਂ। ਇਹ 'ਚ ਫਿਰ ਨਾ ਜਦੋਂ ਆਪਾਂ ਚਾਰ ਸਲਾਈਆਂ ਨਾਲ ਇਹ ਵੀ ਗਲਾ ਬਣਾਉਣਾ ਤਾਂ ਆਪਣਾ ਜੋੜ ਨਹੀਂ ਪੈਂਦਾ ਕਿਤੇ ਵੀ, ਗੋਲ ਗੋਲ ਗਲਾ ਵੀ ਗਲਾ ਵਧੀਆ ਬਣ ਜਾਂਦਾ ਆਪਣਾ। ਇਸ ਤਰ੍ਹਾਂ ਆਪਾਂ ਕੁੰਡੇ ਚੱਕੀ ਜਾਣੇ ਆ। ਇਸ ਸਲਾਈ ਤੇ ਆਪਾਂ ਇੱਥੋਂ ਤੱਕ ਕੁੰਡੇ ਚੱਕਣੇ ਆ, ਵਿਚਕਾਰ ਤਾਈਂ ਕੁੰਡੇ ਚੱਕਣੇ ਆਪਾਂ। ਇਸ ਸਲਾਈ ਤੇ, ਇੱਕ ਸਲਾਈ ਤੇ ਇੱਥੇ ਕੁੰਡੇ ਚੱਕਣੇ ਆ, ਫਿਰ ਆਪਾਂ ਇਧਰੋਂ ਦੂਜੀ ਸਲਾਈ ਤੇ ਇੱਥੋਂ ਤੱਕ ਕੁੰਡੇ ਚੱਕਾਂਗੇ ਤੇ ਆਹ ਪਿੱਛੇ ਹੈਗੇ ਤਿੰਨਾਂ ਸਲਾਈਆਂ ਤੇ ਕੁੰਡੇ ਹੋ ਜਾਣਗੇ। ਇੱਕ ਇੱਕ ਸਲਾਈ ਨਾਲ ਆਪਾਂ ਬੁਣਦੇ ਆਵਾਂਗੇ। ਤੁਹਾਨੂੰ ਇਹ ਕੁੰਡੇ ਚੱਕ ਕੇ ਇੱਥੋਂ ਤੱਕ ਫਿਰ ਦਿਖਾਉਣੇ ਆ। ਇੱਥੋਂ ਲੈ ਕੇ ਇੱਥੋਂ ਵਿਚਕਾਰ ਤਾਈਂ ਆਪਾਂ 50 ਕੁੰਡੇ ਚੱਕ ਲਏ, 25 ਜੋਟੇ। ਹੁਣ ਆਪਾਂ ਇੱਧਰਲੀ ਸਾਈਡ ਤੋਂ ਐਵੇਂ ਹੋਰ ਸਲਾਈ ਲਾ ਕੇ ਹੁਣ ਆਪਾਂ ਇੱਧਰੋਂ ਵੀ ਇੰਨੇ ਚੱਕਣੇ ਆ, 25 ਜੋਟੇ ਤੇ 50 ਕੁੰਡੇ ਚੱਕਣੇ ਆ। ਇੱਕ, ਦੋ, ਹੁਣ ਆਪਾਂ ਦੂਸਰੀ ਸਲਾਈ ਲਾ ਲਈਏ। ਇਸੇ ਤਰ੍ਹਾਂ ਕਰਦੇ ਕਰਦੇ ਹੀ ਆਪਾਂ ਇੱਧਰੋਂ ਵੀ ਆਪਾਂ 50 ਕੁੰਡੇ ਚੱਕ ਲੈਣੇ, ਇਸ ਜਗ੍ਹਾ ਤੋਂ ਇੰਨੇ ਇੰਨੇ ਚੱਕ ਕੇ ਦਿਖਾਉਣੇ। ਇਹ ਆਪਾਂ 25 ਜੋਟੇ ਇੱਧਰੋਂ ਚੱਕ ਲਏ, 25 ਇੱਧਰੋਂ ਹੋ ਗਏ, 50 ਹੋ ਗਏ ਆਪਣੇ। 50 ਜੋਟੇ 100 ਕੁੰਡਾ ਹੋ ਗਿਆ, 100 ਕੁੰਡਾ ਇਹ ਹੋ ਗਿਆ। ਤੇ ਪਿਛਲੇ ਆਪਣੇ ਹੈਗੇ ਆ 20, 40 ਕੁੰਡੇ ਆ ਪਿਛਲੇ, 20 ਜੋਟੇ 40 ਕੁੰਡੇ। 25 ਤੇ 25 50 ਹੋ ਗਏ, 50 ਤੇ 20 70 ਜੋਟੇ ਹੋ ਗਏ ਆਪਣੇ ਸਾਰੇ। ਇਹ 70 ਜੋਟੇ ਹੋ ਗਏ ਤੇ 140 ਕੁੰਡੇ ਹੋ ਗਏ ਆਪਣੇ ਸਾਰੇ ਇਹ। ਹੁਣ ਆਪਾਂ ਇਹਨਾਂ ਨੂੰ ਬੁਣਨਾ ਸ਼ੁਰੂ ਕਰਾਂਗੇ। ਹੁਣ ਆਪਾਂ ਇੱਕ ਸਲਾਈ ਹੋਰ ਲੈ ਲਈ ਚੌਥੀ ਦੋ ਮੂੰਹਾਂ ਵਾਲੀ। ਹੁਣ ਆਪਾਂ ਪਹਿਲਾਂ ਪਿਛਲੀ ਸਾਈਡ ਤੋਂ ਸ਼ੁਰੂ ਕਰਾਂਗੇ। ਆਪਾਂ ਜਿਵੇਂ ਜਿਵੇਂ ਕੁੰਡੇ ਚੱਕੇ ਇਸੇ ਤਰ੍ਹਾਂ ਹੀ ਆਪਾਂ ਬੁਣਦੇ ਜਾਣਾ। ਪਹਿਲਾ ਕੁੰਡਾ ਆਪਾਂ ਸਿੱਧਾ ਬਣਾਇਆ, ਧਾਗਾ ਅੱਗੇ ਕਰਕੇ ਇੱਕ ਕੁੰਡਾ ਉਲਟਾ ਬਣਾਇਆ, ਧਾਗਾ ਪਿੱਛੇ ਕੀਤਾ, ਇੱਕ ਕੁੰਡਾ ਸਿੱਧਾ ਬਣਾਇਆ। ਆਪਾਂ ਗਲਾ ਇਸੇ ਤਰ੍ਹਾਂ ਹੀ ਬਣਾਉਣਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇਸੇ ਤਰ੍ਹਾਂ ਹੀ ਆਪਾਂ ਇਹ ਬਣਾਈ ਜਾਣੇ। ਹੁਣ ਤੁਹਾਨੂੰ ਆਪਾਂ ਇੱਥੋਂ ਤੱਕਰ ਸਲਾਈ ਲਿਜਾ ਕੇ ਬਣਾ ਕੇ ਵਿਖਾਉਣੇ। ਇੱਥੋਂ ਤੱਕਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ।
ਹੁਣ ਆਪਣਾ ਇਹ ਕੁੰਡਾ ਸਿੱਧਾ ਸੀ, ਇਹ ਕੁੰਡਾ ਆਪਣਾ ਉਲਟਾ ਹੋ ਗਿਆ। ਹੁਣ ਆਪਾਂ ਇਹ ਸਿਲਾਈ ਇੱਥੇ ਕਰ ਦੇਣੀ ਹੈ ਤੇ ਹੁਣ ਆਪਾਂ ਦੂਸਰੀ ਸਿਲਾਈ ਇੱਧਰ ਨੂੰ ਲਾ ਲੈਣੀ। ਇਹ ਆਪਣਾ ਇੱਥੇ ਕੁੰਡਾ ਸੀਗਾ ਇਹ ਉਲਟਾ, ਹੁਣ ਆਪਾਂ ਇਹ ਕੁੰਡਾ ਜਿਹੜਾ ਸਿੱਧਾ ਬਣਾਵਾਂਗੇ। ਆਏ ਵੀ ਆਪਾਂ ਗੋਲ ਘੇਰੇ ਨਾਲ ਹੀ ਬਣਾਈ ਜਾਣਾ, ਇੱਕ ਕੁੰਡਾ ਉਲਟਾ, ਇੱਕ ਸਿੱਧਾ। ਜਦੋਂ ਆਪਾਂ ਇੱਥੋਂ ਸਿਲਾਈ ਲਾਉਣੀ ਆ, ਉਦੋਂ ਆਪਾਂ ਧਿਆਨ ਰੱਖਣਾ ਵੀ ਆਪਣਾ ਇੱਧਰ ਕੁੰਡਾ ਕਿਹੜਾ ਸੀ ਤੇ ਇੱਧਰ ਕੁੰਡਾ ਉਹ ਬਣਾਉਣਾ ਦੂਜਾ ਗਾ ਅਗਲਾ ਕੁੰਡਾ। ਇਹ ਸਾਰੀ ਸਿਲਾਈ ਹੁਣ ਆਪਾਂ ਤੁਹਾਨੂੰ ਇੱਥੋਂ ਤੱਕ ਪਾ ਕੇ ਦਿਖਾਉਣੇ ਆ। ਹੁਣ ਆਪਾਂ ਵਿਚਕਾਰਲੇ ਹਿੱਸੇ 'ਚ ਆ ਗਏ। ਇੱਧਰੋਂ ਸਾਰੀ ਸਿਲਾਈ ਬੁਣ ਲਈ, ਪਹਿਲਾਂ ਆਪਾਂ ਪਿੱਛੇ ਪਾਸੇ ਲਈ ਬੁਣੀ, ਹੁਣ ਫਿਰ ਇੱਕ ਇਹ ਬੁਣ ਲਈ ਤੇ ਹੁਣ ਇਹ ਜਿਹੜਾ ਆਪਣਾ ਵਿਚਕਾਰਲਾ ਹਿੱਸਾ ਜਮਾਂ ਵੀ ਸ਼ੇਪ ਬਣਾਉਣਾ ਗਲਾ ਆਪਾਂ। ਇੱਧਰੋਂ ਆਪਣਾ ਇੱਕ ਕੁੰਡਾ ਰਹਿ ਗਿਆ, ਇਹ ਕੁੰਡਾ ਆਪਾਂ ਇਸ ਸਿਲਾਈ 'ਚ ਇੱਕ ਵਾਰੀ ਪਾ ਲੈਣਾ। ਇਸ ਸਿਲਾਈ 'ਚ ਪਾ ਲਿਆ, ਜਿਹੜਾ ਇਹ ਕੁੰਡਾ ਲਾਹ ਕੇ ਆਪਾਂ ਇਹਨੂੰ, ਇਹ ਆਪਣਾ ਜਿਹੜਾ ਇੱਕ ਕੁੰਡਾ ਵਿਚਕਾਰਲਾ, ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਉਲਟਾ ਲੈਣਾ। ਇਸ ਸਿਲਾਈ 'ਚ ਦੋਨੇ ਕੁੰਡੇ ਪਾ ਲਏ। ਹੁਣ ਆਪਾਂ ਇਹ ਦੋ ਤੇ ਇੱਕ ਇਧਰੋਂ ਲੈ ਕੇ ਕੁੰਡਾ, ਆਪਾਂ ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ ਆਪਾਂ ਇੱਥੇ। ਇਹ ਵਿਚਕਾਰ ਦੀ ਆਪਣੀ ਨਿਸ਼ਾਨੀ ਰਹੂਗੀ। ਤਿੰਨਾਂ ਦਾ ਇੱਕ ਕੁੰਡਾ ਬਣਾਤਾ ਆਪਾਂ। ਹੁਣ ਆਪਾਂ ਇੱਧਰ ਵੇਖਣਾ ਵੀ ਇੱਧਰ ਕਿਹੜਾ ਕੁੰਡਾ ਆਪਣਾ, ਇੱਧਰ ਆਪਣਾ ਸਿੱਧਾ ਕੁੰਡਾ, ਤੇ ਹੁਣ ਆਪਾਂ ਇੱਧਰ ਵੀ ਇੱਕ ਨਾਲ ਕੁੰਡਾ ਸਿੱਧਾ ਬਣਾਉਣਾ ਇਸ ਸਿਲਾਈ ਤੇ, ਇੱਕ ਕੁੰਡਾ ਉਲਟਾ। ਬਾਕੀ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਆ, ਇੱਕ ਕੁੰਡਾ ਸਿੱਧਾ, ਇੱਕ ਉਲਟਾ। ਐ ਸਾਰੀ ਸਿਲਾਈ ਪਾ ਕੇ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਜਦੋਂ ਵੀ ਆਪਾਂ ਇਹ ਵਿਚਕਾਰਲੇ ਹਿੱਸੇ 'ਚ ਆਉਣਾ, ਇਹ ਕੁੰਡਾ ਆਪਣਾ ਸਾਂਝਾ, ਇੱਕ ਇੱਕ ਕੁੰਡਾ ਆਪਾਂ ਇਸ ਸਿਲਾਈ 'ਚ ਲੈਣਾ, ਇੱਕ ਇਹ ਤੇ ਇੱਕ ਇਹ, ਤਿੰਨਾਂ ਦਾ ਇੱਕ ਇੱਕ ਕਰਨਾ ਹਰੇਕ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਤੇ ਇੱਕ ਇੱਕ ਕੁੰਡਾ ਕਰਨਾ ਆਪਾਂ ਇਹਦਾ। ਬਾਕੀ ਸਾਰੇ ਆਪਾਂ ਸੇਮ ਹੀ ਬੁਣਨੇ ਕੁੰਡੇ, ਇੱਕ ਉਲਟਾ, ਇੱਕ ਸਿੱਧਾ। ਇਸ ਤਰ੍ਹਾਂ ਆਪਾਂ ਇਹ ਬਾਰਡਰ ਦੀ ਤਰ੍ਹਾਂ ਆ ਵੀ ਆਪਣਾ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ, ਐਵੇਂ ਬਣਾਉਣਾ। ਬਾਰਡਰ 'ਚ ਵੀ ਆਪਾਂ ਹੁਣ ਇਹ ਚਾਰ ਸਿਲਾਈਆਂ ਪਹਿਲਾਂ ਐਵੇਂ ਪਾਵਾਂਗੇ ਸਾਰੀਆਂ, ਤੇ ਫਿਰ ਦੋ ਸਿਲਾਈਆਂ ਵਾਈਟ ਪਾ ਕੇ ਪਾਉਣ ਲੱਗੇ ਫਿਰ ਤੁਹਾਨੂੰ ਦਿਖਾਵਾਂਗੇ। ਇਹ ਆਪਾਂ ਇੱਕ ਰੰਗ ਨਾਲ ਚਾਰ ਸਿਲਾਈਆਂ ਆ ਪਾ ਲਈਆਂ ਖਾਕੀ ਰੰਗ ਨਾਲ, ਤੇ ਹੁਣ ਆਪਾਂ ਇੱਥੇ ਦੋ ਸਿਲਾਈਆਂ ਗਲੇ ਤੇ ਚਿੱਟੇ ਰੰਗ ਨਾਲ ਪਾਵਾਂਗੇ। ਇੱਕ ਕੁੰਡਾ ਸਿੱਧਾ, ਆਪਾਂ ਧਾਗਾ ਜੋੜ ਲਿਆ ਨਾਲ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕੀਤਾ, ਇੱਕ ਕੁੰਡਾ ਉਲਟਾ ਬਣਾਉਣਾ ਆਪਾਂ ਉਸੇ ਤਰ੍ਹਾਂ ਹੀ ਆ, ਉਲਟੇ ਤੇ ਉਲਟਾ, ਸਿੱਧੇ ਤੇ ਸਿੱਧਾ। ਦੋ ਸਲਾਈਆਂ ਆਪਾਂ ਇਹਦੀਆਂ ਪਾਉਣੀਆਂ ਬਸ, ਇੱਕ ਆਹ ਤੇ ਇੱਕ ਹੋਰ। ਮੁੜ ਕੇ ਆਪਾਂ ਚਾਰ ਸਲਾਈਆਂ ਆਪਾਂ ਖਾਕੀ ਰੰਗ ਨਾਲ ਪਾਵਾਂਗੇ ਸੇਮ, ਤੇ ਫਿਰ ਆਪਾਂ ਇਹ ਬੰਦ ਕਰ ਦਿਆਂਗੇ। ਹੁਣ ਆਪਾਂ ਤੁਹਾਨੂੰ ਇਹ ਸਾਰੀਆਂ ਸਲਾਈਆਂ ਪਾ ਕੇ ਬੰਦ ਕਰਨ ਤੇ ਦਿਖਾਵਾਂਗੇ ਵੀ ਆਪਾਂ ਕਿਵੇਂ ਕਰਨਾ ਬੰਦ। ਇਹ ਦੋ ਸਲਾਈਆਂ ਪਾ ਕੇ ਆਪਾਂ ਬਿਲਕੁਲ ਹੀ ਗਲਾ ਰੈਡੀਮੇਡ ਸਵੈਟਰ ਵਾਂਗੂ ਗਲਾ ਬਣ ਜਾਂਦਾ, ਬਹੁਤ ਹੀ ਸੋਹਣਾ ਲੱਗਦਾ ਇਹ ਸਵੈਟਰ ਬਣਿਆ ਹੋਇਆ ਗਲਾ। ਹੁਣ ਆਪਾਂ ਇਹ ਇਸ ਤਰ੍ਹਾਂ ਹੀ ਬਣਾਈ ਜਾਣਾ, ਘੇਰੇ ਲੋਟ ਹੀ ਆਪਾਂ ਸਲਾਈਆਂ ਪਾਈ ਜਾਣੀਆਂ, ਚਾਰ ਸਲਾਈਆਂ ਤੇ ਇਹਦੇ ਵਿੱਚ ਕੋਈ ਜੋੜ ਨਹੀਂ ਪੈਂਦਾਗਾ, ਬਹੁਤ ਵਧੀਆ ਗਲਾ ਬਣਦਾ। ਇਹ ਆਪਾਂ 9 ਸਲਾਈਆਂ ਪਾ ਲਈਆਂ, ਚਾਰ ਥੱਲੇ ਪਾਈਆਂ ਸੀ, ਮੁੜ ਕੇ ਦੋ ਇਹ ਪਾਤੀਆਂ, 6 ਹੋ ਗਈਆਂ ਤੇ ਤਿੰਨ ਇਹ ਹੋ ਗਈਆਂ, 9 ਹੋ ਗਏ। ਹੁਣ ਆਪਣੀ 10ਵੀਂ ਸਲਾਈ ਹੈ। ਹੁਣ ਆਪਾਂ ਇਹ ਜਿਹੜਾ ਗਲਾ ਬੰਦ ਕਰਾਂਗੇ। ਹੁਣ ਆਪਾਂ ਗਲਾ ਬੰਦ ਕਰਾਂਗੇ। ਪਹਿਲਾਂ ਆਪਾਂ ਇਹ ਦੋਵਾਂ ਦਾ ਇੱਕ ਕਰੀ ਜਾਣਾ, ਦੋਵਾਂ ਦਾ ਇੱਕ ਕਰ ਲਿਆ, ਫਿਰ ਵਾਪਸ ਕੁੰਡਾ ਆਪਾਂ ਸਲਾਈ 'ਚ ਪਾ ਲਿਆ, ਫਿਰ ਦੋਵਾਂ ਦਾ ਇੱਕ ਕਰਤਾ, ਫਿਰ ਵਾਪਸ ਕੁੰਡਾ ਸਲਾਈ 'ਚ ਪਾ ਲਿਆ, ਫਿਰ ਦੋਵਾਂ ਦਾ ਇੱਕ ਕਰਤਾ। ਇਸੇ ਤਰ੍ਹਾਂ ਕਰਦੇ ਕਰਦੇ ਆਪਾਂ ਇਹਨੂੰ ਸਾਰੇ ਨੂੰ ਬੰਦ ਕਰ ਦੇਣਾ। ਇੱਕ ਕੁੰਡਾ ਵਾਪਸ ਲੈ ਲੈਣਾ ਤੇ ਆਪਾਂ ਫਿਰ ਦੋਵਾਂ ਦਾ ਇੱਕ ਕਰੀ ਜਾਣਾ। ਇਹ ਆਪਣਾ ਇਸ ਤਰ੍ਹਾਂ ਬਣੀ ਜਾਊਗਾ। ਤੁਹਾਨੂੰ ਸਾਰਾ ਆਪਾਂ ਬਣਾ ਕੇ ਦਿਖਾਉਣੇ ਆ ਘਟਾ ਕੇ। ਇੱਕ ਆਪਾਂ ਸਲਾਈ ਦੇ ਸਾਰੇ ਕੁੰਡੇ ਬੰਦ ਕਰਤੇ ਇਸ ਤਰ੍ਹਾਂ। ਹੁਣ ਆਪਾਂ ਦੂਸਰੀ ਸਲਾਈ ਦੇ ਕੁੰਡੇ ਬੰਦ ਕਰਾਂਗੇ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਦੋਵਾਂ ਦਾ ਇੱਕ ਕਰੀ ਜਾਣਾ। ਘੇਰੇ ਲੋਟ ਆਪਾਂ ਸਾਰੇ ਬੰਦ ਕਰ ਦੇਣੇ ਇੱਥੋਂ ਤੱਕ, ਇਸ ਤਰ੍ਹਾਂ ਹੀ ਕਰਦੇ ਕਰਦੇ ਆਪਾਂ ਸਾਰੇ ਕੁੰਡੇ ਬੰਦ ਕਰਤੇ ਤੇ ਆਪਣਾ ਇੱਕ ਕੁੰਡਾ ਰਹਿ ਗਿਆ ਇਹ ਸਲਾਈ 'ਚ। ਇਹਦੇ ਵਿੱਚ ਦੀ ਜਿਹੜਾ ਆਪਾਂ ਗੋਲਾ ਕੱਢ ਦਿਆਂਗੇ। ਇਹਦੇ ਵਿੱਚ ਦੀ ਇਸ ਤਰ੍ਹਾਂ ਆਪਾਂ ਗੋਲਾ ਕੱਢ ਦਿਆਂਗੇ ਤੇ ਆਪਣਾ ਸਾਰਾ ਇਹ ਬੰਦ ਹੋ ਗਿਆ। ਬਸ ਹੁਣ ਆਪਾਂ ਇਹਨੂੰ ਇੱਥੋਂ ਕੱਟ ਦਿਆਂਗੇ। ਇਹ ਆਪਾਂ ਇੰਨਾ ਕੁ ਤੋੜਤਾ ਧਾਗਾ, ਬਾਅਦ ਚ ਆਪਾਂ ਇਹਨੂੰ ਸਲਾਈ ਨਾਲ ਜਾਂ ਸੂਈ ਨਾਲ ਕਾਸੇ ਨਾਲ ਵੀ ਆਪਾਂ ਇਸ ਤਰ੍ਹਾਂ ਪਰੋ ਦੇਣਾ।
ਇਸ ਤਰ੍ਹਾਂ ਫਿਰ ਹੁਣ ਇੱਥੇ ਪਰੋ ਲੈਣਾ ਇਹਨੂੰ। ਫਿਰ ਆਪਾਂ ਇਹਨੂੰ ਹੌਲੀ ਹੌਲੀ ਐਂ ਕੱਢ ਦੇਣਾ ਸਾਰੇ ਵਿੱਚ ਦੀ ਧਾਗਿਆਂ ਦੇ, ਕਿਉਂਕਿ ਆਪਣਾ ਧਾਗਾ ਇਹ ਇੱਥੇ ਘੁੱਟਿਆ ਜਾਊਗਾ ਇਸ ਤਰ੍ਹਾਂ। ਆਪਣਾ ਧਾਗਾ ਜਾਂ ਲਮਕਦਾ ਜਾਂ ਨਾ ਰਹੂਗਾ ਇਹ। ਇਸ ਤਰ੍ਹਾਂ ਆਪਾਂ ਸਿਲਾਈ ਦੀ ਮਦਦ ਨਾਲ ਹੀ ਇਹਨੂੰ ਆਪਾਂ ਪਰੋ ਦੇਣਾ ਵਿੱਚ। ਆਹ ਲਓ ਵੇਖੋ, ਇੰਨਾ ਆਪਣਾ ਸਾਫ਼ ਬਣ ਗਿਆ ਗਲਾ ਇਹ। ਇਹ ਆਪਣਾ ਵੀ ਸ਼ੇਪ ਗਲਾ ਬਣ ਗਿਆ। ਦੇਖੋ ਕਿੰਨਾ ਸੋਹਣਾ ਗਲਾ ਬਣਿਆ, ਬਹੁਤ ਵਧੀਆ, ਬਹੁਤ ਸੋਹਣਾ ਲੱਗਦਾ ਵੀ ਸ਼ੇਪ ਗਲਾ ਬਣਿਆ। ਇਹ ਆਪਣਾ ਸਵਾਟਰ ਬਣ ਕੇ ਤਿਆਰ ਹੋ ਜਾਣਾ। ਇਹ ਸਵਾਟਰ ਬਣਾਇਆ ਆਪਾਂ ਵੀ ਸ਼ੇਪ ਗਲੇ ਵਾਲਾ, ਬਹੁਤ ਵਧੀਆ ਗਲਾ ਬਣਿਆ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਨਾਲ। Okay, bye bye.